ਮੇਰਾ ਨਾਂ ਜੱਗਾ ਜੀ।
ਇਹ ਕੀ ਕੀ ਲੱਗਦਾ ਹੈ ਤੁਹਾਡਾ ਜਿਹਦੀ ਡੈਥ ਹੋਈ?
ਇਹ ਮਰਨ ਵਾਲਾ ਕੌਣ ਸੀ ਤੁਹਾਡਾ ਜੀ?
ਮੇਰਾ ਦੋਸਤ ਹੀ ਹੈ, ਭਰਾਵਾਂ ਵਾਂਗੂ ਰਹਿੰਦੇ, ਭਰਾ ਹੀ ਆ ਇਕੱਠੇ, ਬ੍ਰਦਰ ਆ ਸਗਾ ਵਿਛਾਨਾ ਵੇ ਛਾਨਿਆ।
ਅੱਛਾ, ਨਹੀਂ ਤੁਸੀਂ ਤੁਸੀਂ
ਤੇ ਅਸੀਂ ਇਹ ਗੁਰਦਾਰੇ ਮੱਥਾ ਟੇਕ ਕੇ ਉੱਥੋਂ ਗੁਰਦਾਰੇ ਮੈਂ ਉਤਰ ਗਿਆ ਤੇ ਮੈਂ ਉੱਥੇ ਗੁਰਦਾਰੇ ਹੀ ਪਹਿਲਾਂ ਹੀ, ਤੇ ਮਾਤਾ ਜੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਗੋਪੀ ਕਿੱਧਰ ਕੀ ਕਿੱਥੇ ਗਿਆ ਵਾ? ਆਂਦੀ ਉਹ ਤਰੀਕ ਤੇ ਗਿਆ, ਰੋਟੀ ਪਾਣੀ ਖਾ ਕੇ ਗਿਆ ਵਾ। ਤੇ ਆਂਦੀ ਫੋਨ ਆਇਆ ਇੱਕ ਮੁੰਡੇ ਦਾ ਤੇ ਕਹਿੰਦਾ ਕਿੰਨੇ ਕਿੰਨੇ ਕੁ ਚਿਰ ਨੂੰ ਆਉਣਾ ਸੀ, ਕਿੱਥੇ ਆ? ਤੇ ਆਂਦਾ ਤੂੰ ਤਿਆਰ ਹੁੰਦਾ, ਮੈਂ ਤਿਆਰ ਆ ਜਾ। ਤੇ ਬਾਕੀ ਬਾਅਦ ਇੰਨੀ ਗੱਲ ਹੋਈ ਆ, ਗੋਲੀਆਂ ਮਾਰਤੀਆਂ। ਮੈਂ ਫੋਨ ਕੀਤਾ ਵੀ ਗੋਲੀਆਂ ਮਾਰਤੀਆਂ ਗੋਪੀ ਦੇ ਮਾਤਾ, ਕਿਸੇ ਨੇ ਕੀ ਪਤਾ ਲੱਗਾ ਕਿੱਦਾਂ ਕਿੱਥੇ ਘਰੋਂ ਗਿਆ? ਆਂਦੀ ਰੋਟੀ ਖਾ ਕੇ ਗੁਰਦਾਰੇ ਗਿਆ ਤੇ ਮੱਥਾ ਟੇਕ, ਮੈਂ ਮੱਥਾ ਟੇਕ ਕੇ ਗਿਆ ਗੁਰਦਾਰੇ।
ਇਹਦੀ ਕੋਈ ਰੰਜਿਸ਼ ਪੁਰਾਣੀ ਕਿਸੇ ਨਾਲ ਹੋਵੇ?
ਉਹ ਰੰਜਿਸ਼ ਤੇ ਚਲੋ ਮਾੜਾ ਮੋਟਾ ਲੜਾਈ ਝਗੜਾ ਹੁੰਦਾ ਹੀ ਆ, ਇੱਕ ਦੂਜੇ ਨਾਲ ਕੋਈ ਦੁੱਖ ਵੈਰ ਹੁੰਦਾ, ਕੋਈ ਲੜਾਈ ਝਗੜਾ ਕਾਲਜਾਂ ਸਕੂਲਾਂ ਦੇ ਜਿਹੜੇ ਹੁੰਦੇ ਉਹ ਲੜਾਈ ਝਗੜੇ, ਕੋਈ ਨਿੱਜੀ ਕੋਈ ਲੜਾਈ ਝਗੜੇ ਮਾੜੇ ਮੋੜ ਹੁੰਦੇ ਆ ਬੰਦਿਆਂ ਦੇ, ਆਮ ਪਿੰਡਾਂ 'ਚ ਹੋ ਜਾਂਦੇ ਆ। ਥੋੜਾ ਵੀ ਕੁੜੀਆ ਬੰਦਾ ਜਾਨੋਂ ਹੀ ਮਾਰ ਦੇਣਾ।
ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਕਿਉਂ ਕਿਉਂ?
ਇਹ ਹੁਣ ਪਤਾ ਹੀ ਨਹੀਂ, ਹੁਣ ਕਾਨੂੰਨੀ ਕਾਰਵਾਈ ਪੁਲਿਸ ਵੇਖੂਗੀ ਹੁਣ ਕੀ ਗਾੜੀ ਕੈਮਰਾ ਕੁਮਰਾ ਨਾਲ ਜੋ ਵੀ ਜ- ਕਿੱਦਾਂ ਤੁਹਾਨੂੰ ਪਤਾ ਕਰਨਗੇ।
ਕੋਈ ਧਮਕੀ ਧਮਕੀ ਨਹੀਂ ਹੁੰਦੀ ਵੀ ਪਹਿਲਾਂ?
ਨਾ ਕੋਈ ਧਮਕੀ ਨਹੀਂ ਆਈ, ਨਾ ਇਹਨੂੰ ਆਈ ਨਾ ਮੈਨੂੰ ਆਈ। ਅਸੀਂ ਇਕੱਠੇ ਰਹਿੰਦੇ, ਸਾਡੇ ਇਕੱਠੇ ਕੇਸ ਚੱਲਦੇ ਆ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ।
ਕੇਸ ਕਾਹਦਾ ਸੀ ਇਹ?
ਇਹ ਕੇਸ ਹੁਣ ਤਿੰਨ ਸੌ ਸੱਤ ਦਾ ਸੁਲਤਾਨਪੁਰ ਝਗੜਾ ਹੋਇਆ ਜਿਹੜਾ ਉਦੋਂ ਗੋਲੀ ਗੋਲੀ ਚੱਲੀ, ਉਹਦੇ ਵਿੱਚ ਤਰੀਕ ਤੇ ਚੱਲਿਆ ਇਹ।
ਅੱਛਾ ਜੀ।
ਇਹ ਇਕੱਲੇ ਜਾ ਰਹੇ ਸੀ ਜੀ?
ਇਹ ਇਕੱਲੇ ਜਾਂਦਾ ਇਹ।
ਕੀ ਕੰਮ ਕਰਦਾ ਸੀ ਇਹ ਮੁੰਡਾ?
ਇਹ ਖੇਤੀਬਾੜੀ ਕਰਦਾ ਸੀ।
ਅੱਛਾ ਜੀ।
ਹਾਂ, ਪ੍ਰਾਪਰਟੀ ਡੀਲਰ ਦਾ ਕਰਦਾ ਸੀ ਨਾਲ। ਹਾਂ, ਉਹਦਾ ਆ ਆਮ ਪਾਰਟੀ ਦੇ ਐਮਐਲਏ ਦੇ ਨਾਲ ਹੀ ਪੱਕਾ ਰਹਿੰਦਾ ਸੀ ਲਾਲਪੁਰ ਨਾਲ।
ਉਹ ਵੀ ਆਮ ਆਦਮੀ।
ਇਹ ਤੇ ਮੈਨੂੰ ਨਹੀਂ ਹੁਣ ਪਤਾ।
ਨਹੀਂ, ਨਾਂ ਕੀ ਤੁਹਾਡਾ?
ਹਰਜਿੰਦਰ ਕੌਰ।
ਤੇ ਇਹ ਕੀ ਹੈ ਕਿ ਕਿੱਥੇ ਚੱਲੇ ਸੀ ਇਹ?
ਇਹ ਤਰੀਕੇ ਚੱਲੇ ਕਪੂਰਥਲੇ।
ਤੇ ਤੁ- ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਸਾਨੂੰ ਇਕੱਠੇ ਜਾਂਦੇ ਤਰੀਕੇ।
ਕੌਣ ਕੌਣ ਜਾਂਦਾ ਜੀ?
ਬੇਟਾ ਮੇਰਾ ਨਾਲ ਜਾਂਦਾ ਤਰੀਕੇ।
ਕੀ ਨਾਮ ਬੇਟੇ ਦਾ?
ਬੇਟੇ ਦਾ ਨਾਂ ਨਿਸ਼ਾਨ ਸਿੰਘ ਆ।
ਬੇਟਾ ਵੀ ਨਾਲ ਸੀ ਅੱਜ?
ਨਾ, ਉੱਥੇ ਇਕੱਠੇ ਹੋਣਾ ਸੀ ਅਜੇ ਗੋਇੰਦਵਾਲ।
ਅੱਛਾ।
ਇਹਨੂੰ ਤੇ ਇੱਥੇ ਵਿਚਾਰੇ ਨੂੰ ਫਾਟਕ ਤੇ ਘੇਰ ਲਿਆ ਵਾ, ਇਹਨੂੰ ਫਾਟਕ ਤੇ ਘੇਰ ਲਿਆ ਵਿਚਾਰੇ ਨੂੰ।
ਕੀ ਦੱਸਦੇ ਫਾਟਕ ਬੰਦ ਹੀ ਕਿ
ਉਹ ਹੁਣ ਦੱਸਣ ਚੱਲ ਗਏ ਉੱਥੇ ਵੀ ਉਹ ਤਰੀਕੋਂ ਵੀ ਦੱਸਣਗੇ ਉੱਥੇ ਤੇ ਫੇਰ ਹੀ ਉਹਨਾਂ ਕਹਿਣਾ ਜਾਣ ਕੇ ਤਰੀਕੇ ਨਹੀਂ ਆਏ। ਉਹਨੂੰ ਮੈਂ ਫੋਨ ਲਾਇਆ ਤਾਂ ਉਹਨੇ ਮੈਨੂੰ ਏਦਾਂ ਦੱਸਿਆ ਵੀ ਗੋਪੀ ਨੂੰ ਗੋਲੀਆਂ ਮਾਰ ਗਏ ਆ।
ਤੇ ਤਰੀਕਾ ਦੀ ਪੈਂਦੀ ਤਰੀਕਾ ਤਰੀਕਾ ਦੀ ਪੈਂਦੀ ਸੀ?
ਤਰੀਕ ਉਦੋਂ ਦਾ ਬ੍ਰਹਮਪੁਰੀਏ ਨੇ ਇਹਨਾਂ ਤੇ ਕੇਸ ਪਾਇਆ, ਸੱਤ ਸਾਲ ਹੋ ਗਏ ਤਰੀਕੇ ਜਾਂਦਿਆਂ ਨੂੰ, ਕਿਸੇ ਨੂੰ ਭੇਤ ਹੋਊਗਾ।
ਤੇ ਕਿੱਥੋਂ ਦਾ ਮੁੰਡਾ ਹੈ?
ਇਹ ਗੋਪੀ ਗੋਪੀ ਚੋਹਲੇ ਦਾ ਵਾ, ਹੋਰ ਨਹੀਂ ਮੈਨੂੰ ਪਤਾ ਵੀਰੋ ਕੋਈ ਵੀ।
ਮੈਂ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਮੀਡੀਆ ਇੰਚਾਰਜ ਹਾਂ ਔਰ ਕੱਲ੍ਹ ਹੀ ਮੈਨੂੰ ਕੱਲ੍ਹ ਹੀ ਮੈਨੂੰ ਮੰਡੀ ਬੋਰਡ ਦਾ ਮੈਂਬਰ ਨਿਯੁਕਤ ਕੀਤਾ ਪਾਰਟੀ ਨੇ। ਅੱਜ ਇੱਥੇ ਵਾਰਦਾਤ ਦਾ ਮੈਨੂੰ ਫੋਨ ਆਇਆ ਕਿ ਸੱਜਣ ਦਾ ਵੀ ਇੱਥੇ ਨਾ ਮੁੰਡੇ ਨੂੰ ਗੋਲੀ ਮਾਰ ਕੇ ਡੈਥ ਕਰ ਦਿੱਤੀ ਗਈ ਆ। ਮੈਂ ਪਤਾ ਲਿਆ ਤਾਂ ਮੈਨੂੰ ਪਤਾ ਲੱਗਾ ਕਿ ਗੋਪੀ ਚੋਹਲਾ, ਉਹਨੂੰ ਗੋਲੀ ਵੱਜੀ ਆ। ਤਾਂ ਮੇਰਾ ਜਿਹੜਾ ਦਿਲ ਆ ਉਹ ਅੰਦਰੋਂ ਨਿਕਲ ਗਿਆ, ਕਿਉਂਕਿ ਮੇਰੇ ਨਾਲ ਉਹਦਾ ਬਹੁਤ ਲਿੰਕ ਸੀਗਾ, ਬਹੁਤ ਪਿਆਰ ਕਰਨ ਵਾਲਾ ਉਹ ਦੋਸਤ ਸੀ ਮੇਰਾ।
ਤੇ ਉਹਦਾ ਚਲਾ ਜਾਣਾ ਜਿਹੜਾ ਵਾ ਉਹ ਬਹੁਤ ਦੁਖਦਾਈ ਹੈ।
ਤੁਹਾਡੀ ਪਾਰਟੀ 'ਚ ਕੀ ਉਹਦੇ ਕੋਲ ਆ ਇਹ?
ਸਾਡਾ ਵਲੰਟੀਅਰ ਸਾਥੀ ਸੀਗਾ, ਐਮਐਲਏ ਸਾਹਿਬ ਦਾ ਬਹੁਤ ਕਰੀਬੀ ਅ, ਸਾਥੀ ਹੈ ਤੇ ਸਾਡੇ ਨਾਲ ਬਹੁਤ ਕੰਮ ਕੀਤਾ ਉਸਨੇ। ਪਰ ਅੱਜ ਜਦੋਂ ਉਹਦੀ ਉਹਦੀ ਮੌਤ ਦਾ ਪਤਾ ਲੱਗਾ ਤਾਂ ਦਿਲ ਜਿਹੜਾ ਵਾ ਉਹ- ਉਹਨੂੰ ਨਾ ਉਹ ਸਕੂਨ, ਮਤਲਬ ਗੱਲ ਨਹੀਂ ਹੋ ਰਹੀ।
ਹੁਣ ਤੁਹਾਡੀ ਸਰਕਾਰ ਆ, ਤੁਹਾਡੀ ਸਰਕਾਰ 'ਚ ਰੋਜ਼ ਹੀ ਵਾਰਦਾਤਾਂ ਹੁੰਦੀਆਂ, ਕਤਲ ਹੁੰਦੇ, ਲੁੱਟਾਂ ਹੁੰਦੀਆਂ, ਕੀ ਕਹਿਣਾ ਚਾਹੋਗੇ? ਕੀ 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 ਫੇਲੀਅਰ ਹੈਗਾ ਇੱਥੇ?
ਦੇਖੋ, ਫੇਲੀਅਰ ਜਿਹੜਾ ਵਾ ਨਾ ਉਹ ਇਹ ਆ ਵੀ ਜਿਹੜੇ ਸਰਕਾਰ ਆ ਉਹ ਬਹੁਤ ਸੰਜੀਦਾ ਵਾ ਇਸ ਮਸਲੇ ਤੇ, ਪਰ ਲੋਕਾਂ ਕੋਲ ਜਿਹੜਾ ਦੋ ਨੰਬਰ ਦਾ ਅਸਲਾ ਵਾ, ਉਹ ਇਸ ਵਾਰਦਾਤ ਦਾ ਇਲਜ਼ਾਮ ਉਹਨੇ ਤੇ ਦਿੱਤਾ ਜਾਂ ਕਿਸੇ ਲਾਇਸੈਂਸੀ ਰਿਵਾਲਵਰ ਨਾਲ ਹੋਇਆ, ਇਹ ਤਾਂ ਸਮਾਂ ਦੱਸੇਗਾ। ਪਰ ਜਿਹੜਾ ਇਹ ਇਸ ਤਰ੍ਹਾਂ ਦਾ ਇੱਥੇ ਗੱਲ ਚੱਲ ਰਹੀ ਆ, ਉਹਦੇ ਤੇ ਪੁਲਿਸ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵਾਂ ਕਿ ਸਰਕਾਰ ਦੇ ਆਦੇਸ਼ ਤੇ ਤੁਹਾਡਾ ਕੀਤਾ ਕੰਮ ਹੀ ਲੋਕਾਂ ਨੂੰ ਸ਼ਾਂਤੀ ਦਵਾ ਸਕਦਾ ਵਾ, ਤੇ ਇਸ ਤੇ ਤੁਰੰਤ ਕਾਰਵਾਈ ਕਰਕੇ ਦੱਸੋ ਕਿ ਵਾਕਈ ਅਸੀਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਪੁਲਿਸ ਉਹ ਗੱਡੀ ਨੂੰ ਟਰੇਸ ਕੀਤਾ ਤੇ ਉਹ ਬੰਦੇ ਜਿਹੜੇ ਅਸੀਂ ਸਲਾਖਾਂ ਪਿੱਛੇ ਦਿੱਤੇ, ਕਿਉਂਕਿ ਦੱਸਣ ਵਾਲੇ ਦੱਸਦੇ ਨੇ ਕਿ ਇਧਰੋਂ ਗੱਡੀ ਆਈ, ਇਧਰੋਂ ਗੱਡੀ ਆ ਕੇ ਤੇ ਉਹ ਗੋਲੀ ਮਾਰ ਕੇ ਚਲੀ ਗਈ। ਪਰ ਦੇਖੋ, ਗੱਲ ਇਹ ਆ ਵੀ ਮੈਂ ਇੱਥੇ ਖਲੋਤਾ ਵਾਂ ਬੜੇ ਆਰਾਮ ਨਾਲ, ਤਾਂ ਹੁਣੇ ਇੱਥੇ ਆ ਕੇ ਕੋਈ ਮੈਨੂੰ ਗੋਲੀਆਂ ਮਾਰ ਜੇ, ਮੇਰੀ ਤਾਂ ਕੋਈ ਪਲੈਨਿੰਗ ਨਹੀਂ, ਉਹ ਅਗਲੇ ਦੀ ਪਲੈਨਿੰਗ ਆ। ਜਿਹੜਾ ਪਲੈਨਿੰਗ ਕਰਕੇ ਆਇਆ ਹੁੰਦਾ ਉਹ ਆਪਣਾ ਕੰਮ ਕਰ ਜਾਂਦਾ ਤੇ ਸਾਡੇ ਲਈ ਉਹ ਸਵਾਲਾਂ ਦਾ ਜਿਹੜਾ ਵਾ ਇੱਕ ਜੰਜਾਲ ਬਣ ਜਾਂਦਾ। ਦੇਖੋ ਜੀ, ਮੈਂ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਮੀਡੀਆ ਇੰਚਾਰਜ ਆ ਔਰ ਕੱਲ੍ਹ ਹੀ ਮੈਨੂੰ ਕੱਲ੍ਹ ਹੀ ਮੈਨੂੰ ਮੰਡੀ ਬੋਰਡ ਦਾ ਮੈਂਬਰ ਨਿਯੁਕਤ ਕੀਤਾ ਪਾਰਟੀ ਨੇ। ਅੱਜ ਇੱਥੇ ਵਾਰਦਾਤ ਦਾ ਮੈਨੂੰ ਫੋਨ ਆਇਆ ਕਿ ਸੱਜਣ ਦਾ ਵੀ ਇੱਥੇ ਨਾ ਮੁੰਡੇ ਨੂੰ ਗੋਲੀ ਮਾਰ ਕੇ ਡੈਥ ਕਰ ਦਿੱਤੀ ਗਈ ਆ। ਮੈਂ ਪਤਾ ਲਿਆ ਤਾਂ ਮੈਨੂੰ ਪਤਾ ਲੱਗਾ ਕਿ ਗੋਪੀ ਚੋਹਲਾ, ਉਹਨੂੰ ਗੋਲੀ ਵੱਜੀ ਆ, ਤਾਂ ਮੇਰਾ ਜਿਹੜਾ ਦਿਲ ਆ ਉਹ ਅੰਦਰੋਂ ਨਿਕਲ ਗਿਆ, ਕਿਉਂਕਿ ਮੇਰੇ ਨਾਲ ਉਹਦਾ ਬਹੁਤ ਲਿੰਕ ਸੀਗਾ, ਬਹੁਤ ਪਿਆਰ ਕਰਨ ਵਾਲਾ ਉਹ ਦੋਸਤ ਸੀ ਮੇਰਾ, ਤੇ ਉਹਦਾ ਚਲਾ ਜਾਣਾ ਜਿਹੜਾ ਵਾ ਉਹ ਬਹੁਤ ਦੁਖਦਾਈ ਹੈ।
ਤੁਹਾਡੀ ਪਾਰਟੀ 'ਚ ਕੀ ਉਹਦੇ ਕੋਲ ਆ ਇਹ?
ਸਾਡਾ ਵਲੰਟੀਅਰ ਸਾਥੀ ਸੀਗਾ, ਐਮਐਲਏ ਸਾਹਿਬ ਦਾ ਬਹੁਤ ਕਰੀਬੀ ਅ, ਸਾਥੀ ਹੈ ਤੇ ਸਾਡੇ ਨਾਲ ਬਹੁਤ ਕੰਮ ਕੀਤਾ ਉਸਨੇ। ਪਰ ਅੱਜ ਜਦੋਂ ਉਹਦੀ ਉਹਦੀ ਮੌਤ ਦਾ ਪਤਾ ਲੱਗਾ ਤਾਂ ਦਿਲ ਜਿਹੜਾ ਵਾ ਉਹ- ਉਹਨੂੰ ਨਾ ਉਹ ਸਕੂਨ, ਮਤਲਬ ਗੱਲ ਨਹੀਂ ਹੋ ਰਹੀ।
ਹੁਣ ਤੁਹਾਡੀ ਸਰਕਾਰ ਆ, ਤੁਹਾਡੀ ਸਰਕਾਰ 'ਚ ਰੋਜ਼ ਹੀ ਵਾਰਦਾਤਾਂ ਹੁੰਦੀਆਂ, ਕਤਲ ਹੁੰਦੇ, ਲੁੱਟਾਂ ਹੁੰਦੀਆਂ, ਕੀ ਕਹਿਣਾ ਚਾਹੋਗੇ? ਕੀ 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 ਫੇਲੀਅਰ ਹੈਗਾ ਇੱਥੇ?
ਦੇਖੋ, ਫੇਲੀਅਰ ਜਿਹੜਾ ਵਾ ਨਾ ਉਹ ਇਹ ਆ ਵੀ ਜਿਹੜੇ ਸਰਕਾਰ ਆ ਉਹ ਬਹੁਤ ਸੰਜੀਦਾ ਵਾ ਇਸ ਮਸਲੇ ਤੇ, ਪਰ ਲੋਕਾਂ ਕੋਲ ਜਿਹੜਾ ਦੋ ਨੰਬਰ ਦਾ ਅਸਲਾ ਵਾ, ਉਹ ਇਸ ਵਾਰਦਾਤ ਦਾ ਇਲਜ਼ਾਮ ਉਹਨੇ ਤੇ ਦਿੱਤਾ ਜਾਂ ਕਿਸੇ ਲਾਇਸੈਂਸੀ ਰਿਵਾਲਵਰ ਨਾਲ ਹੋਇਆ, ਇਹ ਤਾਂ ਸਮਾਂ ਦੱਸੇਗਾ। ਪਰ ਜਿਹੜਾ ਇਹ ਇਸ ਤਰ੍ਹਾਂ ਦਾ ਇੱਥੇ ਗੱਲ ਚੱਲ ਰਹੀ ਆ, ਉਹਦੇ ਤੇ ਪੁਲਿਸ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵਾਂ ਕਿ ਸਰਕਾਰ ਦੇ ਆਦੇਸ਼ ਤੇ ਤੁਹਾਡਾ ਕੀਤਾ ਕੰਮ ਹੀ ਲੋਕਾਂ ਨੂੰ ਸ਼ਾਂਤੀ ਦਵਾ ਸਕਦਾ ਵਾ, ਤੇ ਇਸ ਤੇ ਤੁਰੰਤ ਕਾਰਵਾਈ ਕਰਕੇ ਦੱਸੋ ਕਿ ਵਾਕਈ ਅਸੀਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਪੁਲਿਸ ਉਹ ਗੱਡੀ ਨੂੰ ਟਰੇਸ ਕੀਤਾ ਤੇ ਉਹ ਬੰਦੇ ਜਿਹੜੇ ਅਸੀਂ ਸਲਾਖਾਂ ਪਿੱਛੇ ਦਿੱਤੇ, ਕਿਉਂਕਿ ਦੱਸਣ ਵਾਲੇ ਦੱਸਦੇ ਨੇ ਕਿ ਇਧਰੋਂ ਗੱਡੀ ਆਈ, ਇਧਰੋਂ ਗੱਡੀ ਆ ਕੇ ਤੇ ਉਹ ਗੋਲੀ ਮਾਰ ਕੇ ਚਲੀ ਗਈ। ਪਰ ਦੇਖੋ, ਗੱਲ ਇਹ ਆ ਵੀ ਮੈਂ ਇੱਥੇ ਖਲੋਤਾ ਵਾਂ ਬੜੇ ਆਰਾਮ ਨਾਲ, ਤਾਂ ਹੁਣੇ ਇੱਥੇ ਆ ਕੇ ਕੋਈ ਮੈਨੂੰ ਗੋਲੀਆਂ ਮਾਰ ਜੇ, ਮੇਰੀ ਤਾਂ ਕੋਈ ਪਲੈਨਿੰਗ ਨਹੀਂ, ਉਹ ਅਗਲੇ ਦੀ ਪਲੈਨਿੰਗ ਆ। ਜਿਹੜਾ ਪਲੈਨਿੰਗ ਕਰਕੇ ਆਇਆ ਹੁੰਦਾ ਉਹ ਆਪਣਾ ਕੰਮ ਕਰ ਜਾਂਦਾ ਤੇ ਸਾਡੇ ਲਈ ਉਹ ਸਵਾਲਾਂ ਦਾ ਜਿਹੜਾ ਵਾ ਇੱਕ ਜੰਜਾਲ ਬਣ ਜਾਂਦਾ।